ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਵੀਰੇ, ਪਿੰਡ ਮੰਡਿਆਣੀ।
ਅੱਛਾ, ਕੀ ਕਰਨਾ ਵੀ ਜੀ ਅੱਜ ਹਸਪਤਾਲ ਚ ਤੁਸੀਂ ਆਏ ਜੀ?
ਵੀਰ ਜੀ, ਮੇਰੀ ਸਿਸਟਰ ਬਿਮਾਰ ਹੋ ਗਏ ਸੀਗੇ।
ਹੂੰ।
ਅੱਜ ਅਸੀਂ ਆਏ ਆ ਇੱਥੇ ਅੱਠ ਵਜੇ ਆ ਗਏ ਸੀਗੇ ਤੇ ਸੀਰਤ ਹਸਪੀਟਲ 'ਚ।
ਸੁਬਾਹ? ਅੱਜ ਤਰੀਕ ਨੇ ਵੀ ਜੀ, ਤਰੀਕ ਦਾ
ਅੱਜ ਅਠਾਈ ਤਰੀਕ, ਸੱਤਵਾਂ ਮਹੀਨਾ, ਦੋ ਹਜ਼ਾਰ ਚੌਵੀ।
ਜੀ ਜੀ।
ਵੀਰੇ, ਅਸੀਂ ਅੱਠ ਵਜੇ ਆ ਗਏ ਸੀਗੇ ਤੇ ਇੱਕ ਉਹ ਤੋਂ ਉਸ ਤੋਂ ਬਾਅਦ ਅਸੀਂ ਸਿਸਟਰ ਮੇਰੇ ਐਡਮਿਟ ਕਰਵਾਤੇ ਸੀ ਅੰਦਰ, ਠੀਕ ਹੈ ਜੀ। ਤੇ ਇੱਕ ਵਜੇ ਮੈਂ ਲੰਚ ਲੈ ਕੇ ਆਇਆ, ਇੱਕ ਪੂਰਾ ਵੱਜਿਆ ਹੋਇਆ ਸੀਗਾ ਜੀ। ਮੈਂ ਮੋਟਰਸਾਈਕਲ ਇੱਥੇ ਲਿਆਏ ਖੜਾਤਾ।
ਜੀ।
ਆਹ ਲੋਕੇਸ਼ਨ ਤੇ ਇਹਨਾਂ ਦਾ ਕੋਈ ਕੈਮਰਾ ਹੈ ਨਹੀਂ ਗਾ। ਇੱਧਰਲੇ ਪਾਸੇ ਵੀ ਸਿੱਧਾ ਇੱਕ ਕੈਮਰਾ ਜਾਂਦਾ, ਇਹਦੀ ਲੋਕੇਸ਼ਨ ਸਾਰੀ ਆਏ ਨੂੰ ਆ। ਕੋਈ ਇੱਥੇ ਸੇਫਟੀ ਨਹੀਂ, ਠੀਕ ਹੈ ਜੀ। ਇੱਕ ਵਜੇ ਮੈਂ ਅੰਦਰ ਚਲੇ ਗਿਆ, ਐਂਟਰ ਹੋ ਗਿਆ।
ਹੂੰ।
ਉਸ ਤੋਂ ਬਾਅਦ ਮੈਂ ਸਵਾ ਇੱਕ ਵਜੇ ਵਾਪਸ ਆ ਗਿਆ।
ਜੀ।
ਮੇਰੀ ਵੀ ਰਿਕਾਰਡਿੰਗ ਕੱਢ ਸਕਦੇ ਆ ਇਹ, ਠੀਕ ਹੈ ਜੀ, ਜਿਵੇਂ ਅੰਦਰ ਕੈ- ਅ, ਕੈਮਰੇ ਲੱਗੇ ਆ। ਉਸ ਤੋਂ ਬਾਅਦ ਵਾਪਸ ਆਇਆ, ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਇੱਥੋਂ ਇਸ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਇਆ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਫਿਰ ਅੰਦਰੋਂ ਮੈਨੂੰ ਪਤਾ ਲੱਗਿਆ, ਕਹਿੰਦੇ ਇਸ ਮਹੀਨੇ ਪੰਜ ਮੋਟਰਸਾਈਕਲ ਚੋਰੀ ਹੋਏ ਆ ਹਸਪੀਟਲ ਤੋਂ।
ਅੱਛਾ ਜੀ।
ਕੋਈ ਪਾਰਕਿੰਗ ਹੈ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਹਫ਼ਤੇ 'ਚ? ਓਕੇ। ਹਫ਼ਤੇ 'ਚ ਕਿੰਨੇ ਹੋਏ?
ਹਫਤੇ 'ਚ ਦੋ ਤਿੰਨ ਕਹਿੰਦੇ ਆ ਵੀਰੇ, ਕਹਿੰਦੇ ਮਹੀਨੇ ਦੇ ਵਿੱਚ ਟੋਟਲ।
ਦੋ ਤਾਂ ਤੁਹਾਡੇ ਹੋ ਗਏ, ਇੱਕ ਸ- ਛੱਬੀ ਨੂੰ ਹੋ ਗਿਆ।
ਉਦਾਂ ਮੈਨੂੰ ਪਤਾ ਲੱਗਿਆ ਵੀ ਅੰਦਰੋਂ ਹੀ ਪਤਾ ਲੱਗਿਆ ਵਾ ਜੀ, ਕਹਿੰਦੇ ਕਹਿੰਦੇ ਵੀ ਇੱਕ ਮਹੀਨੇ ਦੇ ਵਿੱਚ ਪੰਜ ਮੋਟਰਸਾਈਕਲ ਚੋਰੀ ਹੋ ਗਏ ਜੀ। ਇੱਕ ਤਾਂ ਹਲੇ ਪਰਸੋਂ ਹੋ ਕੇ ਹਟਿਆ, ਇੱਕ ਵੀਰ ਦਾ ਇੱਥੇ ਪਰਸੋਂ ਖਣੀ ਚੌਥੇ ਮੇਰੇ ਹਿਸਾਬ ਨਾਲ।
ਜੀ ਜੀ।
ਤੁਸੀਂ ਇਸ ਸੰਬੰਧੀ ਹਸਪਤਾਲ ਦੇ ਕਿਸੇ ਵੀ ਮੈਨੇਜਮੈਂਟ ਜਾਂ ਹੋਰ ਸਟਾਫ ਨਾਲ ਗੱਲ ਕੀਤੀ ਜੀ?
ਵੀਰੇ, ਮੈਂ ਅੰਦਰ ਗਿਆ ਸੀਗਾ ਇੱਕ ਵਜੇ, ਮੇਰਾ ਮੋਟਰਸਾਈਕਲ ਇੱਕ ਤੇ ਸਵਾ ਇੱਕ ਦੇ ਵਿੱਚ ਚੋਰੀ ਹੋਇਆ ਵਾ। ਮੈਂ ਅੰਦਰ ਗਿਆ ਸੀਗਾ, ਮੈਂ ਕਿਹਾ ਮੈਨੂੰ ਕੈਮਰੇ ਚੈੱਕ ਕਰਾ ਦਿਓ ਵੀ ਕੌਣ ਲੈ ਗਿਆ, ਕੀ ਗੱਲਬਾਤ, ਸਾਰਾ ਕੁਝ, ਠੀਕ ਆ। ਅੰਦਰ ਇਹਨਾਂ ਨੇ ਮੈਨੂੰ ਢਾਈ ਵਜੇ ਕੈਮਰੇ ਚੈੱਕ ਕਰਨ ਦਿੱਤੇ ਆ। ਕੈਮਰੇ ਵੀ ਨਹੀਂ ਸਹੀ ਚੱਲ ਰਹੇ, ਉਹਦਾ ਟਾਈਮ ਹੀ ਬਹੁਤ ਗਲਤ ਆ ਕੈਮਰਿਆਂ ਦਾ। ਸਾਨੂੰ ਪਤਾ ਨਹੀਂ ਲੱਗਿਆ, ਕੈਮਰੇ ਟਾਈਮ ਹੀ ਬਹੁਤ ਗਲਤ ਦੱਸੀ ਜਾਂਦੇ ਆ। ਕੋਈ ਕੁਛ ਨਹੀਂ ਸ਼ੋਅ ਹੋ ਰਿਹਾ ਜੀ ਬੱਚਾ ਚੰਗੀ ਤਰ੍ਹਾਂ, ਟਾਈਮ ਬਹੁਤ ਜ਼ਿਆਦਾ ਗਲਤ ਚੱਲ ਰਿਹਾ ਕੈਮਰਿਆਂ ਦੇ ਵਿੱਚ।
ਇਸ ਸੰਬੰਧੀ ਤੁਸੀਂ ਕਿਸੇ ਪੁਲਿਸ ਅਧਿਕਾਰੀ ਜਾਂ ਹੋਰ ਕਿਸੇ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਕਰ ਚੁੱਕਿਆ ਜੀ। ਮੈਂ ਚੰਡੀਗੜ੍ਹ ਵੀ ਕਰ ਚੁੱਕਿਆ ਵਾਂ ਤੇ ਆਪਣਾ ਦਾਖਾ ਥਾਣੇ 'ਚ ਵੀ ਕਰ ਚੁੱਕਿਆ ਕੰਪਲੇਂਟ।
ਜਿਹੜੀ ਚੰਡੀਗੜ੍ਹ ਤੁਸੀਂ ਕੰਪਲੇਂਟ ਕੀਤੀ, ਆਨਲਾਈਨ ਕੀਤੀ ਹੈ ਜੀ?
ਹਾਂਜੀ ਹਾਂਜੀ, ਆਨਲਾਈਨ।
ਉਹਦਾ ਕੰਪਲੇਂਟ ਨੰਬਰ ਦਿਖਾ ਸਕਦੇ ਹੋ ਜੀ?
ਕੰਪਲੇਂਟ ਨੰਬਰ ਹਾਂਜੀ, ਮੇਰੇ ਰਿਸ਼ਤੇਦਾਰ ਕੋਲੇ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਮੋਟਰਸਾਈਕਲ ਹੁਣ ਸਾਡਾ ਚਲੇ ਗਿਆ, ਜੇ ਮਿਲ ਜੇ ਤਾਂ ਚੰਗੀ ਗੱਲ ਆ। ਭਲਾ ਮਿਲਣਾ ਤਾਂ ਹੈ ਨਹੀਂ, ਚੋਰੀ ਦੇ ਪੁੱਤ ਕਦੇ ਗੱਭਰੂ ਤਾਂ ਹੁੰਦੇ ਨਹੀਂ ਹੈਗੇ, ਇਹ ਤਾਂ ਗੱਲ ਮੰਨਦੇ ਹੋ ਜੀ। ਹੁਣ ਇਹ ਦੇਖਦੇ ਆ ਜੇ ਮਿਲ ਜੂ ਤਾਂ ਠੀਕ ਆ, ਵੈਸੇ ਉਮੀਦ ਹੈ ਨਹੀਂ ਕਿ ਜੀ। ਕੋਈ ਪਾਰਕਿੰਗ ਨਹੀਂ, ਕੋਈ ਕੁਛ ਨਹੀਂ ਹੈਗਾ ਜੀ ਇੱਥੇ। ਹੋਣੀ ਚਾਹੀਦੀ ਆ, ਇਹ ਹਸਪੀਟਲਾਂ ਦੀ ਜ਼ਿੰਮੇਵਾਰੀ ਹੁੰਦੀ ਆ। ਕੋਈ ਸਿਕਿਉਰਿਟੀ ਗਾਰਡ ਨਹੀਂ ਇੱਥੇ, ਕੋਈ ਹੈ ਨਹੀਂ ਗਾ ਜੀ।
ਹਸਪੀਟਲ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ ਹੁਣ ਵੀ ਮੋਟਰਸਾਈਕਲ ਮਿਲਣਾ ਚਾਹੀਦਾ ਇਹਨਾਂ ਨੂੰ ਤਾਂ। ਕੋਈ ਸ- ਹੈ ਨਹੀਂ ਗਾ ਜੀ ਸਿਸਟਮ ਇਹਨਾਂ ਦਾ ਤਾਂ, ਗਾਰਡ ਤਾਂ ਹੋਣੇ ਚਾਹੀਦੇ ਆ ਨਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਓਕੇ।
ਬਾਅਦ ਚ।
ਓਕੇ ਗੱਲ ਵੀਰ ਜੀ, ਕੀ ਨਾਂ ਤੇਰਾ ਤੁਹਾਡਾ?
ਭਾਜੀ, ਮੇਰਾ ਨਾਂ ਹੈਗਾ ਅੰਮ੍ਰਿਤਪਾਲ ਸਿੰਘ, ਪਿੰਡ ਝਾਮਟਵਾ, ਤੇ ਮੇਰੇ ਮਾਤਾ ਜੀ ਇੱਥੇ ਐਡਮਿਟ ਸੀਗੇ। ਦੁਬਾਰਾ
ਨ- ਕਿ ਇੱਥੇ ਹਸਪਤਾਲ 'ਚ ਕੀ ਕਰਨਾ ਸੀ ਤੁਸੀਂ ਵੀਰ ਜੀ?
ਐਕਚੁਅਲੀ ਮੇਰੀ ਮਾਤਾ ਨਾ ਆਪਰੇਟ ਹੋਇਆ ਸਟੋਨ ਦਾ, ਤੇ ਇਹਦੇ ਕਰਕੇ ਮੈਂ ਇੱਥੇ ਆਇਆ ਸੀਗਾ। ਤੇ ਅ, ਪਰਸੋਂ ਸ਼ਾਮ ਨੂੰ ਮੇਰਾ ਅ, ਸ- ਅ, ਪੌਣੇ ਛੇ ਅ, ਪੌਣੇ ਛੇ ਸਵਾ ਛੇ ਦੇ ਵਿਚਾਲੇ ਬਾਈਕ ਚੋਰੀ ਹੋ ਗਿਆ, ਸਪਲੈਂਡਰ ਪੀ ਵੀ ਦਸ ਜੀ ਐਸ ਬਾਈ ਜ਼ੀਰੋ ਇੱਕ।
ਕਿਹੜੇ ਮੋਟਰਸਾਈਕਲ, ਜਿਹੜਾ ਤੁਹਾਡਾ ਇਹ ਮੋਟਰਸਾਈਕਲ ਚੋਰੀ ਹੋਇਆ, ਕਿਹੜੇ ਹਸਪਤਾਲ ਤੋਂ ਹੋਇਆ ਜੀ?
ਇਹ ਮ- ਅ, ਹਸਪਤਾਲ ਹੈਗਾ ਸੀਰਤ ਨਰਸਿੰਗ ਹੋਮ, ਅ, ਮੁੱਲਾਂਪੁਰ ਦਾਖਾ ਰੋਡ ਤੇ।
ਇਸ ਸੰਬੰਧੀ ਤੁਸੀਂ ਡਾਕਟਰਾਂ ਨਾਲ ਜਾਂ ਕਿਸੇ ਵੀ ਸਟਾਫ ਨਾਲ ਗੱਲ ਕੀਤੀ?
ਤੇ ਇਸ ਤਰ੍ਹਾਂ ਮੈਂ ਮੈਂ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੂੰ ਮੈਂ ਕਿਹਾ ਜੀ ਮੈਨੂੰ ਫੁਟੇਜ ਦਿਓ ਜੀ ਕੱਢ ਕੇ, ਤੇ ਉਹਨਾਂ ਨੇ ਮੈਨੂੰ ਫੁਟੇਜ ਪ੍ਰੋਵਾਈਡ ਕਰਵਾਈ ਵੀ ਹਾਂ ਵੀ ਕ- ਕ- ਕਾਕਾ ਜੀ ਤੁਸੀਂ ਦੇ ਲਓ, ਜਿਹੜੀ ਫੁਟੇਜ ਚਾਹੀਦੀ ਹੈ ਦੇਖ ਲਓ। ਫਿਰ ਮੈਂ ਫੁਟੇਜ ਲਈ, ਉਹ ਫੁਟੇਜ ਲੈ ਕੇ ਮੈਂ ਜਿਹੜਾ ਇੱਥੇ ਦਾ ਥਾਣਾ ਵਾ ਆਪਣਾ ਆਪਣਾ ਆਹ ਰੱਖ ਮੁੱਲਾਂਪੁਰ ਦਾ, ਮੈਂ ਉੱਥੇ ਗਿਆ, ਉੱਥੇ ਫੁਟੇਜ ਕੰਪਲੇਂਟ ਲਿਖਾਈ।
ਡਾਕਟਰ,
ਕੰਪਲੇਂਟ ਲਿਖਾ ਕੇ ਫਿਰ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੇ ਮੈਨੂੰ ਐਫ ਆਰ I copy ਦਿੱਤੀ ਨਹੀਂ ਗੀ, ਸਿਰਫ ਵਾਈਟ ਪੇਪਰ ਤੇ ਕੰਪਲੇਂਟ ਲਿਖੀ ਤੇ ਮੇਰਾ ਨਾਮ ਲਿਖ ਕੇ ਸਾਈਨ ਕਰਵਾ ਲਏ, ਨੰਬਰ ਲਿਖ ਲਿਆ, ਤੇ ਉਸ ਤੋਂ ਬਾਅਦ ਕਹਿੰਦੇ ਵੀ ਕੋਈ ਨਹੀਂ, ਤੁਹਾਡੀ ਕਾਰਵਾਈ ਹੋਊਗੀ। ਅੱਜ ਤੋਂ ਉਸ ਦਿਨ ਬਾਅਦ ਇੱਥੇ ਤੱਕ ਉਹ- ਉਹਨਾਂ ਦਾ ਕੋਈ ਵੀ ਮੁਲਾਜ਼ਮ ਮੇਰੇ ਕੋਲ ਇੱਥੇ ਨਾ ਮੈਨੂੰ ਮਿਲਣ ਆਇਆ, ਨਾ ਇੱਥੇ ਵੈਰੀਫਿਕੇਸ਼ਨ ਆਇਆ ਵੀ ਵੀ ਤੁਹਾਡੇ ਨਾਲ ਕੀ ਗੱਲ ਹੋਈ ਆ ਤੇ ਕੀ ਹੈਗਾ। ਤੇ ਫਿਰ ਮੈਂ ਕਈ ਕਈ ਮੇਰੇ ਪਰਸਨ ਸੀਗੇ ਜਾਣਦੇ ਨੂੰ ਚ, ਉਹਨਾਂ ਨੇ ਫੋਨ ਕੀਤਾ ਥਾਣੇ ਵਿੱਚ, ਉਹਨਾਂ ਨੇ ਇਦਾਂ ਦੀ ਮੈਨੂੰ ਕੋਈ ਰਿਸਪੌਂਸਿਬਿਲਟੀ ਨਹੀਂ ਦਿੱਤੀ ਹਲੇ। ਤੇ ਮੈਂ ਉਹ ਸਾਰੀ ਫੁਟੇਜ ਸੀਗੀ ਉਹ ਪ੍ਰੋਵਾਈਡ ਕਰਵਾਤੀ ਥਾਣੇ ਵਿੱਚ, ਤੇ ਉਹ ਮੈਨੂੰ ਹਲੇ ਤੱਕ ਕੋਈ ਦੱਸਿਆ ਨਹੀਂ ਉਹਨਾਂ ਨੇ ਇਹਦੇ ਬਾਰੇ।
ਜਿਹੜਾ ਤੁਹਾਡਾ ਮੋਟਰਸਾਈਕਲ ਆ, ਕਿੰਨਾ ਪੁਰਾਣਾ ਵਾ ਜੀ?
ਮੇਰਾ ਜੋ ਮੋਟਰਸਾਈਕਲ ਦੋ ਹਜ਼ਾਰ ਅਠਾਰਾਂ ਮਾਡਲ ਵਾ, ਸਪਲੈਂਡਰ ਪਲੱਸ ਵਾ, ਤੇ ਮੈਂ ਤੋਂ ਮੇਰਾ ਛੇ ਸਾਲ ਪੁਰਾਣਾ ਮੋਟਰਸਾਈਕਲ ਆ ਮੇਰਾ।
ਕਿੰਨੀ ਕੀਮਤ ਹੋਊ ਇਸ ਸਮੇਂ?
ਇਸ ਟਾਈਮ ਜੇ ਮੰਨੋਗੇ ਤਾਂ ਜੇ ਨਵਾਂ ਲਈਏ ਨੱਬੇ ਨੱਬੇ ਪਚਾਨਵੇਂ ਹਜ਼ਾਰ ਦਾ ਕੈਸ਼ ਹੈ ਜੀ, ਜੇ ਕਿਸ਼ਤਾਂ ਲਈਏ ਇੱਕ ਲੱਖ ਵੀਹ ਤੀਹ, ਇੱਕ ਲੱਖ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਪੈਂਦਾ ਜੀ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਮੇਰਾ ਜੋ ਬਾਈਕ ਆ ਉਹ ਮੈਨੂੰ ਮਿਲੇ।
ਹਸਪਤਾਲ ਤੋਂ ਕੀ ਮੰਗ ਕਰਦੇ ਹੋ ਜੀ?
ਹਸਪਤਾਲ ਤੋਂ ਮੰਗ ਕਰਦਾ ਵੀ ਇਹ ਆਪਦੀ ਸਿਕਿਉਰਿਟੀ ਰੱਖਣ ਤੇ ਇਹਨਾਂ ਦੀ ਪਾਰਕਿੰਗ ਆਪਦੀ ਹੋਵੇ ਬਕਾਇਦਾ, ਵੀ ਕੱਲ੍ਹ ਨੂੰ ਮੇਰੀ ਜਗ੍ਹਾ ਕਿਸੇ ਹੋਰ ਦਾ ਚੋਰੀ ਨਾ ਹੋਵੇ।
ਇਹ ਪਾਰਕਿੰਗ ਹੈ ਨਹੀਂ ਹਸਪਤਾਲ ਦੀ ਜੀ?
ਪਾਰਕਿੰਗ ਦੀ ਇੱਥੇ ਪੂਰੀ ਆ, ਫਰੰਟ ਤੇ ਦੇਖੋ ਤੁਸੀਂ।
ਓਕੇ, ਠੀਕ ਹੈ ਜੀ।
ਹਾਂਜੀ, ਆ ਪਾਰਕਿੰਗ ਫਰੰਟ ਤੇ ਮੂਹਰੇ ਹੈਗੀ ਆ।
ਪਰ ਇਹਦਾ ਹਸਪੀਟਲ ਦੇ ਵਿੱਚ ਹੁੰਦਾ ਵੀ ਸਿਕਿਉਰਿਟੀ ਗਾਰਡ ਬੈਠਾ ਹੁੰਦਾ ਵਾ?
ਸਿਕਿਉਰਿਟੀ ਗਾਰਡ ਸਰ ਪਤਾ ਨਹੀਂ ਇਹਨਾਂ ਦਾ ਮੁਲਾਜ਼ਮ ਹੈਗਾ ਕਿ ਨਹੀਂ, ਆਪਾਂ ਨੂੰ ਕੁਝ ਪਤਾ ਨਹੀਂ ਇਹਦੇ ਬਾਰੇ। ਇਹਦੇ ਬਾਰੇ ਤੁਹਾਨੂੰ ਸਿਰਫ ਇਹਨਾਂ ਦੇ ਹਸਪੀਟਲ ਦੇ ਅਹ, ਜਿਹੜੀ ਮੈਨੇਜਮੈਂਟ ਆ ਉਹ ਦੱਸੂਗੀ।
ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਦਿਨ ਦੇ ਸਮੇਂ ਹੋਇਆ ਸੀ ਕਿ ਰਾਤ ਦੇ?
ਸ਼ਾਮ ਦੇ ਟਾਈਮ ਸੀਗਾ, ਸ਼ਾਮ ਦੇ ਟਾਈਮ ਪੌਣੇ ਛੇ ਤੋਂ ਅ, ਸਵਾ ਛੇ ਦੇ ਵਿਚਾਲੇ।
ਕਿਹੜੀ ਤਰੀਕ ਨੂੰ ਵੀਰ ਜੀ?
ਇਹ ਛੱਬੀ ਤਰੀਕ ਨੂੰ ਹੋਇਆ ਜੀ, ਛੱਬੀ ਸੱਤ ਦੋ ਹਜ਼ਾਰ ਚੌਵੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਅਜਿੰਦਰ ਸਿੰਘ ਜੀ।
ਅਹ ਸਰ, ਇੱਕ ਅੱਜ ਭਲਕੇ ਦੋ ਘਟਨਾਵਾਂ ਵਾਪਰੀਆਂ ਆਪਣੇ ਹਸਪਤਾਲ ਦੇ ਮੂਹਰੇ, ਮੋਟਰਸਾਈਕਲ ਚੋਰੀ ਹੋਇਆ ਬੈਂਕ ਮੁਲਾਜ਼ਮਾਂ ਵੱਲੋਂ। ਅਹ ਕੀ ਕਹਿਣਾ ਸਰ ਤੁਹਾਡਾ ਜੀ ਇਹਦੇ ਬਾਰੇ?
ਇਹ ਬਹੁਤ ਮਾੜਾ ਹੋਇਆ ਜੀ, ਸਾਨੂੰ ਬਹੁਤ ਅਫਸੋਸ ਹੈ। ਇਹ ਮੇਰੀ ਤਾਂ ਪ੍ਰਸ਼ਾਸਨ ਅੱਗੇ ਇਹੀ ਅਰਜ਼ ਹੈ ਕਿ ਇਹ ਚੋਰ ਲੱਭਣੇ ਚਾਹੀਦੇ ਆ। ਜਿੰਨੀ ਦੇਰ ਇਹ ਲੱਭਦੇ ਨਹੀਂ, ਉਨੀ ਦੇਰ ਇਹ ਘਟਨਾਵਾਂ ਬੰਦ ਨਹੀਂ ਹੋਣਗੀਆਂ। ਜੇ ਉਹਦੇ 'ਚ ਕੋਈ ਹਸਪਤਾਲ ਦਾ ਕੋਈ ਕਰਿੰਦਾ ਸਾਡਾ ਵੀ ਉਹਦੇ ਵਿੱਚ ਹੈਗਾ, ਤਾਂ ਉਹ ਵੀ ਉਨਾ ਹੀ ਕਲਪਰੇਟ ਹੈ।
ਜੀ ਸਰ।
ਉਹਨੂੰ ਵੀ ਉਸੇ ਤਰ੍ਹਾਂ ਹੀ ਉਹ ਦੋਸ਼ ਦਾ ਦੋਸ਼ੀ ਹੈ ਤੇ ਸਜ਼ਾ ਦਾ ਹੱਕਦਾਰ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਮੁੜ ਕੇ ਹੋਵੇ ਨਾ ਇਹ ਕੰਮ, ਕੁਛ ਵੀ ਇਸ ਤਰ੍ਹਾਂ ਦਾ ਕੀਤਾ ਜਾਵੇ ਵੀ ਇਹ ਜਿਹੜੇ ਬਾਈਕਸ ਨੇ ਜਾਂ ਗੱਡੀਆਂ ਨੇ, ਉਹ ਲੋਕਾਂ ਦੀਆਂ ਸੇਫ ਰਹਿਣ।
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ ਜੀ।